ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ ਨਵੇਂ ਬਲੌਗ ਦੇ ਵਿੱਚ। ਹੋਰ ਸੁਣਾਓ, ਸਾਰੇ ਠੀਕ ਠਾਕ ਜੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਅੱਜ ਦਾ ਮੇਲਾ ਆ ਰਿਹਾ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦਗਿਰੀ 'ਚ ਪੈਦਲ ਯਾਤਰਾ ਕੱਢੀ ਜਾਂਦੀ ਹੈ। ਤੇ ਅੱਜ ਇੱਕ ਗੱਲ ਕਰਨੀ ਸੀ ਕਿ ਪੁਲਿਸ ਡਿਪਾਰਟਮੈਂਟ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ, ਖਾਸ ਕਰਕੇ ਉਹਨਾਂ ਵਾਸਤੇ, ਵੀਰਾਂ ਵਾਸਤੇ ਜਿਹੜੇ ਹੂੜਮੱਤ ਕਰਦੇ ਨੇ। ਤੇ ਜਾਣੀ ਕਿ ਉਹਨਾਂ ਨੇ ਕਿਹਾ ਵਾ ਕਿ ਜਿਹੜੇ ਬੁਲਟ ਦੇ ਪਟਾਕੇ ਚਲਾਉਣੇ, ਮਾਰਨੇ, ਤੇ ਉਹਨਾਂ ਵੀਰਾਂ ਵਾਸਤੇ ਵੀ ਆ, ਟਰੈਕਟਰ ਵੀਰਾਂ ਵਾਸਤੇ ਵੀ ਆ ਕਿ ਜਿਹੜੇ ਸਲੈਂਸਰ ਚੇਂਜ ਕਰਕੇ ਟਰੈਕਟਰ ਦੀਆਂ ਰੇਸਾਂ ਦਿੰਦੇ ਆ, ਠੀਕ ਹੈ ਜੀ, ਉਹਨਾਂ ਵਾਸਤੇ ਆ। ਜਿਹੜੇ ਬੁਲਟ ਦੇ ਪਟਾਕਿਆਂ ਵਾਸਤੇ ਆ ਕਿ ਉਹ ਸਿੱਧਾ ਹੀ ਮੋਟਰਸਾਈਕਲ, ਬੁਲਟ ਮੋਟਰਸਾਈਕਲ ਜਿਹੜਾ ਬੌਂਡ ਕੀਤਾ ਜਾਏਗਾ, ਠੀਕ ਹੈ ਜੀ। ਤੇ ਟਰੈਕਟਰ ਤੇ ਸਿੱਧਾ ਚਲਾਨ ਰੱਖਿਆ, ਮੋਟਾ ਚਲਾਨ ਆ ਕਿ ਇਹੋ ਜਿਹਾ ਕੰਮ ਨਹੀਂ ਕਰਨਾ ਆਪਾਂ। ਕਈ ਹੈਗੇ ਮੁੰਡੇ ਇੱਦਾਂ ਦੇ ਕਿ ਹੋਰ ਤਰ੍ਹਾਂ ਦੇ ਗਾਣੇ ਲਾਉਂਦੇ ਆ ਤੇ ਨਾਲ ਭੰਗੜਾ ਪਾਉਂਦੇ ਆ, ਲੇਕਿਨ ਨਹੀਂ, ਇੱਦਾਂ ਦਾ ਕੰਮ ਨਹੀਂ ਕਰਨਾ ਆਪਾਂ। ਗੁਰਸਿੱਖ ਬੰਦੇ ਆਪਾਂ ਤੇ ਆਪਾਂ ਇੱਦਾਂ ਦੇ ਕੰਮ ਨਹੀਂ ਕਰਨੇ ਆ ਤੇ ਅਸੀਂ ਸੇਵਾ ਕਰਨੀ ਆ। ਗੁਰੂ ਘਰ ਚੱਲੇ ਆ, ਬਿਲਕੁਲ ਸ਼ਾਂਤੀਮਈ ਨਾਲ ਜਾਣਾ। ਸ਼ਬਦ ਲਾਓ ਤੁਸੀਂ ਆਪਣੇ ਵਧੀਆ ਕਰਕੇ, ਸੋਹਣੇ ਸ਼- ਸ਼ਬਦ ਆ, ਉਹ ਤੁਸੀਂ ਲਾ ਸਕਦੇ ਹੋ। ਜਦੋਂ ਅਸੀਂ ਆਪਾਂ ਘਰੋਂ ਆਉਂਦੇ ਹਾਂ, ਟਰੈਕਟਰ ਟਰਾਲੀਆਂ ਤੇ ਸਾਰੇ ਆਉਂਦੇ ਆ, ਕਿਉਂਕਿ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਆਪਣੇ ਟਰੈਕਟਰ ਵੀਰ ਜਿਹੜਾ ਟਰੈਕਟਰ, ਜਿਨ੍ਹਾਂ ਦਾ ਟਰੈਕਟਰ, ਉਹਦੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਸੰਗਤ ਟਰਾਲੀ ਵਿੱਚ ਬਹਿ ਕੇ ਆਉਂਦੀ ਆ ਤੇ ਸੋ ਤੁਸੀਂ ਓਵਰਟੇਕਿੰਗ ਨਹੀਂ ਕਰਨੀ ਹੈ, ਲਾਈਨ ਦੇ ਵਿੱਚ ਹੀ ਚੱਲਣਾ ਤੇ ਕੋਈ ਨੁਕਸਾਨ ਨਾ, ਕਿਉਂਕਿ ਪਿਛਲੀ ਤੋਂ ਪਿਛਲੀ ਵਾਰੀ ਇੱਦਾਂ ਹੀ ਓਵਰਟੇਕਿੰਗ ਟਰੈਕਟਰ ਭਜਾਇਆ ਗਿਆ ਇੱਕ ਦੂਜੇ ਵੱਲ ਵੇਖ ਕੇ ਤੇ ਟਰਾਲੀ ਪਲਟ ਗਈ, ਲੱਤਾਂ ਬਾਹਾਂ ਟੁੱਟ ਗਈਆਂ ਸੀ ਤੇ ਸੰਗਤ ਨੂੰ ਵੀ ਤੰਗੀ ਆਉਂਦੀ ਆ ਤੇ ਬਾਅਦ 'ਚ, ਠੀਕ ਹੈ ਜੀ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਜਿਹੜੇ ਘਰੋਂ ਆਉਂਦੇ ਨੇ ਆਪਣੇ ਸੰਗ ਦਾ ਮੇਲਾ ਵੇਖਣ ਵਾਸਤੇ, ਤੇ ਉਹ ਸੋ ਪਲੀਜ਼ ਕਿ ਉਹ ਆਪਣੇ ਲਾਈਨ ਦੇ ਵਿੱਚ ਹੀ ਤੁਰਨ, ਕੋਈ ਓਵਰਟੇਕਿੰਗ ਨਾ ਕਰਨ। ਜੇ ਆਏ ਹੋ ਘਰੋਂ ਤੇ ਬਿਲਕੁਲ ਆਪਣੇ ਮਜ਼ੇ ਨਾਲ ਤੁਸੀਂ ਆਪਣਾ ਮੇਲਾ ਵੇਖੋ, ਕਾਹਲੀ ਨਾ ਕਰੋ। ਜੇ ਘਰੋਂ ਆ ਹੀ ਗਏ ਹੋ ਤੇ ਬਿਲਕੁਲ ਮਜ਼ੇ ਨਾਲ ਆਪਣਾ ਮੇਲਾ ਵੇਖੋ ਤੁਸੀਂ, ਕਾਹਲੀ ਨਾ ਕਰੋ। ਵੱਧ ਚੜ੍ਹ ਕੇ ਆਪਾਂ ਸੇਵਾ ਕਰਨੀ ਆ, ਸੰਗਤ ਦੀ ਸੇਵਾ ਕਰਨੀ ਆ। ਤੇ ਬਾਕੀ ਮੇਰੇ ਵੀਰਾਂ ਨੂੰ ਫੇਰ ਬੇਨਤੀ ਇੱਕ ਵਾਰੀ ਕਿ ਤੁਸੀਂ ਇਹ ਕੰਮ ਨਾ ਕਰਿਓ, ਬੁਲਟ ਦੇ ਪਟਾਕੇ ਮਰਾਉਣੇ, ਟਰੈਕਟਰਾਂ ਦੀਆਂ ਰੇਸਾਂ ਦੇਣੀਆਂ, ਤੇ ਬਿਲਕੁਲ ਬਈ ਇਹ ਨਾ ਕੰਮ ਕਰਿਓ। ਮੋਟਾ ਚਲਾਨ ਹੋਣਾ, ਬੁਲਟ ਮੋਟਰਸਾਈਕਲ ਸਿੱਧਾ ਬੌਂਡ ਹੋਣਾ ਜੇ, ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਚੱਲਣੀ ਆ, ਠੀਕ ਹੈ। ਬਾਕੀ ਮੇਰੀਆਂ ਬੀਬੀਆਂ ਨੂੰ ਵੀ ਇੱਕ ਗੁਜ਼ਾਰਿਸ਼ ਆ ਕਿ ਉਹ ਜਦੋਂ ਇੱਥੋਂ ਹਰਚੋਵਾਲ ਤੋਂ ਭੇਟ ਭੱਤਨ ਜਾਂਦੀਆਂ ਨੇ ਮੇਲਾ ਵੇਖਣ ਵਾਸਤੇ, ਉੱਥੋਂ ਜਦੋਂ ਆਉਂਦੀਆਂ ਨੇ ਤੇ ਟਰੈਕ ਚੱਲਦੀ ਟਰਾਲੀ 'ਤੇ ਚੜ੍ਹਦੀਆਂ ਨੇ, ਤੇ ਉਹਨਾਂ ਨੂੰ ਵੀ ਬੇਨਤੀ ਆ ਕਿ ਟਰੈਕਟਰ ਟਰਾਲੀ ਖਿਲਾਰ ਲੈਣ ਤੇ ਉਹਦੇ ਉੱਤੇ ਫੇਰ ਚੜ੍ਹਨ, ਠੀਕ ਹੈ ਜੀ। ਤੇ ਕਿਸੇ ਨੂੰ ਸੱਟ ਫੇਟ ਨਾ ਲੱਗੇ, ਕੋਈ ਨੁਕਸਾਨ ਨਾ ਹੋਵੇ। ਅਸੀਂ ਕਹਿੰਦੇ ਕਿ ਸ- ਚਲੋ ਸਾਰਿਆਂ ਦੀ ਯਾਤਰਾ ਸਫਲ ਹੋਵੇ, ਠੀਕ ਹੈ ਜੀ। ਬਾਕੀ ਸੰਗ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਵੀ, ਸਾਡੇ ਪਰਿਵਾਰ ਵੱਲੋਂ ਵੀ।
ਤੇ ਬਾਕੀ ਚਲੋ ਫਿਰ ਮਿਲਦੇ ਹਾਂ ਕੋਈ ਨਵੀਂ ਵੀਡੀਓ ਦੇ ਨਾਲ। ਤੇ ਇੱਕ ਕੰਮ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਵੀਡੀਓ ਉਹਨਾਂ ਵੀਰਾਂ ਤੱਕ ਪਹੁੰਚ ਜੇ ਕਿ ਉਹਨਾਂ ਨੂੰ ਚਲੋ ਇਸ ਨੋਟਿਸ ਦਾ ਪਤਾ ਲੱਗ ਜੇ ਕਿ ਆਪਾਂ ਇਹ ਕੰਮ ਨਹੀਂ ਕਰਨਾ ਤੇ ਆਪਾਂ ਸੇਵਾ ਕਰਨੀ ਹੈ ਗੁਰੂ ਘਰ ਦੀ, ਸੰਗਤ ਦੀ ਸੇਵਾ ਕਰਨੀ ਹੈ। ਤੇ ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਨੂੰ ਇਹ 'ਚੋਂ ਮੈਂ ਕੋਈ ਇਹ ਨਹੀਂ ਆਂਦਾ ਮੈਂ ਲਾਈਕ ਕਰ ਦਿਓ ਜਾਂ ਸਬਸਕ੍ਰਾਈਬ ਕਰ ਲਓ, ਸਿਰਫ ਇਹਨੂੰ ਸ਼ੇਅਰ ਕਰਿਓ ਕਿ ਉਹ ਵੀਡੀਓ ਹਰ ਹਰ ਇੱਕ ਕੋਲ ਚੱਲ ਜੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੋਈ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ।